ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਈ ਬਾਈ ਦੀਪ ਸਿੱਧੂ ਨੂੰ ਜਮਾਂ ਸੱਚੀ ਤੇ ਦਿਲੋਂ ਸ਼ਰਧਾਂਜਲੀ। ਮੈਂ ਕੁਝ ਲਿਖਿਆ ਬਾਈ ਦੀਪ ਸਿੱਧੂ ਲਈ, ਉਹ ਮੇਰੇ ਦਿਲ 'ਚ ਆਇਆਗਾ ਸਾਰਾ, ਮੈਂ ਆਪ ਹੀ ਆ ਮੇਰੇ ਦਿਲ ਦੀ ਉਪਜਾ, ਬਟ ਇੱਕ ਅੱਧੀ ਲਾਈਨ ਮੈਂ ਕਿਸ ਤੋਂ ਫੜੀ ਹੈ। ਬਾਈ ਦੀਪ ਸਿੱਧੂ ਜੋ ਕਿ ਮਾਨਸਾ, ਬਠਿੰਡਾ ਦੇ ਆਮ ਪਿੰਡਾਂ 'ਚ ਉੱਠ ਕੇ, ਸਰਕਾਰੀ ਸਕੂਲਾਂ 'ਚ ਪੜ੍ਹ ਕੇ, ਆਹੀ ਮਾਨਸਾ ਜ਼ਿਲ੍ਹੇ ਦੇ, ਬਠਿੰਡੇ ਜ਼ਿਲ੍ਹੇ ਦੇ ਸਰਕਾਰੀ ਸਕੂਲਾਂ 'ਚ ਪੜ੍ਹ ਕੇ, ਉੱਚ ਵਿੱਦਿਆ ਹਾਸਲ ਕਰਕੇ, ਇੱਕ ਉੱਚ ਪੜ੍ਹਾਈ ਹਾਸਲ ਕਰਕੇ ਇੱਕ ਵਕੀਲ ਬਣਿਆ। ਵਕੀਲ ਬਣ ਕੇ ਜਿੱਥੇ ਉਹ ਪਹੁੰਚਿਆ, ਜਿਨ੍ਹਾਂ ਨੂੰ ਉਹ ਮਿਲਿਆ, ਜਿਨ੍ਹਾਂ ਦਾ ਉਹ ਵਕੀਲ ਬਣਿਆ, ਉਹਨਾਂ ਦਾ ਇੱਕ ਇੱਕ ਮਿੰਟ ਡੇਢ ਡੇਢ ਕਰੋੜ ਦਾ, ਯਾਨੀ ਕਿ ਏਕਤਾ ਕਪੂਰ, ਸੰਨੀ ਦਿਓਲ, ਕਰਨ ਜੋਹਰ, ਹੋਰ ਵੀ ਬੜੇ ਨਾਮੀ, ਜਿਨ੍ਹਾਂ ਜਿਹੜੀਆਂ ਚੀਜ਼ਾਂ ਦੇ ਸੁਪਨੇ ਸਾਡੇ ਨੌਜਵਾਨ ਲੈਂਦੇ ਨੇ, ਉਹ ਚੀਜ਼ਾਂ ਉਹਨੇ ਚੁਟਕੀ ਮਾਰ ਕੇ ਨਹੀਂ, ਛੱਤੀ ਸਾਲਾਂ ਦੀ ਮਿਹਨਤ 'ਚ ਪ੍ਰਾਪਤ ਕਰੀਆਂ ਸੀ। ਛੱਤੀ ਸਾਲਾਂ ਮਿਹਨਤ ਕਰਕੇ ਜਿਨ੍ਹਾਂ ਨੂੰ ਮਿਲਣ ਲਈ ਲੋਕ ਲਾਈਨਾਂ ਲਾਉਂਦੇ ਸੀ, ਉਹ ਉਹਨਾਂ ਨੂੰ ਮਿਲਣ ਲਈ ਦੀਪ ਸਿੱਧੂ ਆਪਦੇ ਦਫ਼ਤਰ ਦੇ ਬਾਹਰ ਬਿਠਾ ਕੇ ਰੱਖਦਾ ਸੀ। ਤੇ ਉਹ ਬੰਦਾ ਜੀ ਐਡੀ ਐਡਾ ਐਡਾ ਗਿਆਨਵਾਨ ਹੋਣ ਦੇ ਬਾਵਜੂਦ, ਐਡਾ ਉੱਚ ਵਿੱਦਿਆ ਹਾਸਲ ਕਰਨ ਦੇ ਬਾਵਜੂਦ ਸਾਡੇ ਲਈ ਅਰਸ਼ਾਂ ਤੋਂ ਫਰਸ਼ਾਂ ਤੇ ਆਇਆ, ਆਪ ਹੀ ਆਇਆ, ਡਿੱਗਿਆ ਨਹੀਂ, ਅਰਸ਼ਾਂ ਤੋਂ ਫਰਸ਼ਾਂ ਤੇ ਆਇਆ, ਜਾਣੀ ਕਿ ਮਹਿਲਾਂ ਚੋਂ, ਗੱਦਿਆਂ ਚੋਂ ਤੱਪੜਾਂ ਤੇ ਆ ਕੇ ਬੈਠਿਆ, ਸੜਕਾਂ ਤੇ ਬੈਠਿਆ, ਦਰੀਆਂ ਤੇ ਆ ਕੇ ਬੈਠਿਆ। ਤੇ ਸਾਥੋਂ ਉਸ ਹੀਰੇ ਦੀ ਕਦਰ ਨਹੀਂ ਹੋਈ, ਸਾਥੋਂ ਉਸ ਬੰਦੇ ਦੀ ਪਹਿਚਾਨ ਨਹੀਂ ਹੋਈ, ਹਮੇਸ਼ਾ ਨਹੀਂ ਹੁੰਦੀ, ਉਹਦੀ ਵੀ ਨਹੀਂ ਹੋਈ। ਕਈ ਬੰਦਿਆਂ ਨੇ ਉਹਦੇ ਨਾਲ ਬਦੀਆਂ ਵੀ ਕਰੀਆਂ, ਧੋਖੇ ਵੀ ਕਰੇ, ਹੋਰ ਤਾਂ ਛੱਡ ਉਹਦੇ ਨਾਲ ਰਹਿ ਕੇ ਧੋਖਾ ਫਰੇਬੀ ਕਰਕੇ ਪੈਸੇ ਵੀ ਕਮਾਏ, ਬਾਹਰੋਂ ਠੱਗੀਆਂ ਵੀ ਮਾਰੀਆਂ ਉਹਦਾ ਨਾਂ ਲੈ ਲੈ ਕੇ, ਉਹ ਕੀੜੇ ਪੈ ਕੇ ਮਰਨਗੇ ਜੀ। ਇਹ ਗੱਲ ਮੈਂ ਲਿਖ ਕੇ ਦਿੰਦਾ। ਉਹ ਇੱਕ ਰੱਬੀ ਤੇ ਰੇਕ ਨੇਕ ਰੂਹ ਸੀ ਜਿਹਨੇ ਸਾਡੀ ਨੌਜਵਾਨੀ ਨੂੰ ਝੰਜੋੜਾ ਤਾਂ ਹਿਲਾਉਣਾ ਦਿੱਤਾ। ਹਾਂ, ਅਸੀਂ ਮਰਿਆਂ ਬਾਅਦ ਜ਼ਰੂਰ ਮੇਲੇ ਲਾ ਦਿੰਦੇ ਹਾਂ। ਜਦੋਂ ਬੰਦਾ ਮਰ ਜੇ ਉਦੋਂ ਉਹਦੀਆਂ ਮਟੀਆਂ ਤੇ, ਉਹਦੇ ਮਜ਼ਾਰਾਂ ਤੇ ਅਸੀਂ ਬਥੇਰਾ ਕੁਛ ਕਰ ਦਿੰਦੇ ਹਾਂ। ਮੈਨੂੰ ਇਹ ਗੱਲ ਕਿਸੇ ਬੰਦੇ ਨੇ ਦੱਸੀ, ਤਾਂਹੀਓ ਮੈਂ ਸਾਰੀ ਸਟੋਰੀ। ਕਹਿੰਦਾ ਬਾਈ ਜੀ ਦੀਪ ਸਿੱਧੂ ਜੀ ਤੇ ਮਰਿਆ ਸੀ, ਬਜ਼ੁਰਗ ਬੰਦਾ, ਕਹਿੰਦਾ ਮੈਂ ਉਹਦੇ ਉਹਦੇ ਸੰਸਕਾਰ ਤੇ ਵੀ ਗਿਆ ਸੀ, ਉਹਦੇ ਭੋਗ ਤੇ ਵੀ ਗਿਆ ਸੀ। ਘੱਟੋ ਘੱਟ ਕਹਿੰਦਾ ਨਾਮ ਵਾਲਾ ਲੱਖਾਂ ਸਰ ਪਾਣੀ ਵਾਲੀਆਂ ਬੋਤਲਾਂ ਲੱਗ ਗਈਆਂ ਸੀ, ਵੀਹ ਵੀਹ ਰੁਪਈਆਂ ਵਾਲੀਆਂ ਲੱਖਾਂ। ਕਹਿੰਦਾ ਤੂੰ ਆਪ ਹਿਸਾਬ ਲਾ ਕਿੰਨੀ ਗਿਣਤੀ ਹੋਣੀ ਆ ਲੋਕਾਂ ਦੀ। ਤੇ ਜਦੋਂ ਉਹ ਆਵਾਜ਼ ਮਾਰਦਾ ਸੀ ਉਦੋਂ ਲੋਕ ਜਾਂਦੇ ਸੀ। ਸੋ ਜਿਉਂਦੇ ਜੀ ਕਦਰ ਕਰਿਆ ਕਰੋ ਭਾਈ, ਮਰਿਆਂ ਬਾਅਦ ਕੋਈ ਫਾਇਦਾ ਨਹੀਂ। ਭਾਈ ਦੀਪ ਸਿੱਧੂ ਅਮਰ ਰਹੇ, ਜਿਉਂਦਾ ਵਸਦਾ ਰਹੇ, ਸਾਡਾ ਭਰਾ ਜਿੱਥੇ ਵੀ ਆਇਆ ਖੁਸ਼ ਰਹੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।